ਇਹ ਤੁਹਾਡੇ ਸਾਹਮਣੇ ਤਸਵੀਰਾਂ 'ਚ ਬੰਦ ਪਿਆ ਤੇ ਬਾਊਂਸਰਾਂ ਨਾਲ ਘਿਰਿਆ ਹੋਇਆ ਉਹ ਮੇਨ ਰਸਤਾ ਹੈ ਜੋ ਦਰਬਾਰ ਸਾਹਿਬ amritsar ਨੂੰ ਜਾਂਦਾ ਹੈ। ਪਰ sonakshi sinha ਦੀ ਆਉਣ ਵਾਲੀ ਫਿਲਮ ਦੀ ਸ਼ੂਟਿੰਗ ਨੂੰ ਲੈ ਕੇ ਬਾਊਂਸਰਾਂ ਨੇ ਰਸਤੇ ਬੰਦ ਕਰ ਦਿੱਤੇ ਨੇ। ਨਾ ਤਾਂ ਕੋਈ ਦੁਕਾਨਦਾਰ ਇੱਥੋਂ ਆਪਣੀਆਂ ਦੁਕਾਨਾਂ ਖੋਲ੍ਹ ਸਕਦੇ ਨੇ ਤੇ ਨਾ ਹੀ ਸ਼ਰਧਾਲੂਆਂ ਨੂੰ ਦਰਬਾਰ ਸਾਹਿਬ ਦੇ ਦਰਸ਼ਨ ਨਸੀਬ ਹੋ ਰਹੇ ਨੇ। ਸੋਮਵਾਰ ਦੁਪਹਿਰ ਨੂੰ amritsar ਦੇ ਇਸ ਰਸਤੇ ਦਾ ਹਾਲ ਤੁਸੀਂ ਵੀ ਦੇਖੋ। ਉੱਥੇ ਦੂਜੇ ਪਾਸੇ ਸੜਕਾਂ ਬੰਦ ਹੋਣ ਕਾਰਨ ਸਥਾਨਕ ਲੋਕਾਂ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਭੀੜ ਹੱਦ ਤੋਂ ਵੱਧ ਹੋ ਚੁੱਕੀ ਸੀ ਤੇ ਕਈ ਸ਼ਰਧਾਲੂਆਂ ਨੂੰ ਦਰਬਾਰ ਸਾਹਿਬ ਜਾਣ 'ਚ ਕਾਫੀ ਦਿੱਕਤਾਂ ਆਈਆਂ।
ਦੁਕਾਨ ਅੱਜ 11 ਵਜੇ ਖੁੱਲ ਗਈ ਹੈ। ਪਰੇਸ਼ਾਨੀ ਬੜੀ ਹੈ, ਰਸ਼ ਬਹੁਤ ਜ਼ਿਆਦਾ ਹੈਗਾ।
ਕਿਉਂ ਰਸ਼?
ਸ਼ੂਟਿੰਗ ਹੋ ਰਹੀ ਹੈ ਫਿਲਮ ਦੀ ਸਰ।
ਤੁਹਾਨੂੰ ਲੱਗਦਾ ਵਾ ਕਿ ਤੁਹਾਡਾ ਕੋਈ ਨੁਕਸਾਨ ਨਹੀਂ ਗਿਆ ਇਹਦੇ ਵਿੱਚ ਸ਼ੂਟਿੰਗ?
ਸਰ, ਨੁਕਸਾਨ ਇਹ ਹੈ ਕਿ ਸਾਡਾ ਸਮਾਨ ਡਿੱਗੀ ਜਾਂਦਾ ਹੈ, ਰਿਕਸ਼ੇ ਜਾ ਰਹੇ ਆ, ਠੇਲੇ ਆ ਰਹੇ ਆ, ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ। ਜਿਨ੍ਹਾਂ ਨੇ ਡਿਊਟੀ ਟਾਈਮ ਜਾਣਾ ਹੈ, ਸਕੂਟਰ ਦਾ ਜਾਮ ਲੱਗਾ ਹੈ। ਹਾਂਜੀ।
कर रहे हैं और क्या।
ਪਤਾ ਕਿਸ ਲਈ?
अभी तो नहीं पता, ये तो नहीं पता है सर। कोई बात नहीं सर, इधर से निकल जाते हैं, इधर से निकल जाएंगे।
ਆ ਸਵੇਰ ਤੋਂ ਲੈ ਕੇ ਹੁਣ ਤੱਕ ਬਲੋਕ ਸਾਰਾ ਕੀਤਾ ਹੈ, ਸਾਡੀ ਰੋਟੀ ਖਰਾਬ ਹੋ ਗਈ ਹੈ। ਅਸੀਂ ਤਾਜ਼ੀ ਕਮਾਉਂਦੇ ਹਾਂ, ਤਾਜ਼ੀ ਖਾਂਦੇ ਹਾਂ, ਸਾਡਾ ਜੀਣਾ ਹਰਾਮ ਕੀਤਾ ਹੈ। ਇਹੋ ਸ਼ੂਟਿੰਗ ਨੂੰ ਕੀ ਕਰਨਾ ਹੈਗਾ? ਪ੍ਰਸ਼ਾਸਨ ਤੋਂ ਮੰਗ ਕਰਦੇ ਆ, ਇਹ ਫਿਲਮ ਹੁਣ ਨਹੀਂ ਇੱਥੇ ਹੋਣੀ ਚਾਹੀਦੀ, ਕੋਈ ਸ਼ੂਟਿੰਗ ਨਹੀਂ ਹੋਣੀ ਚਾਹੀਦੀ ਹੈਗੀ। ਅੱਜ ਮੱਸਿਆ ਹੈਗੀ, ਯਾਤਰੂ ਆ ਰਿਹਾ, ਸਾਡੀ ਰੋਜੀ ਰੋਟੀ ਹੈਗੀ ਆ, ਰੋਜੀ ਰੋਟੀ ਖਰਾਬ ਹੋ ਗਈ।
ਦੂਜੇ ਪਾਸੇ ਕਾਰਪੋਰੇਸ਼ਨ ਦੇ ਜੁਆਇੰਟ ਕਮਿਸ਼ਨਰ ਨਿਤਿਸ਼ ਸਹਿਗਲ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਗੱਲ ਬਾਰੇ ਜਾਣਕਾਰੀ ਹੀ ਨਹੀਂ ਸੀ ਤੇ ਸ਼ੂਟਿੰਗ ਵਾਲਿਆਂ ਵੱਲੋਂ ਕੋਈ ਪਰਮਿਸ਼ਨ ਵੀ ਨਹੀਂ ਲਈ ਗਈ, ਜਿਸ ਨੂੰ ਲੈ ਕੇ ਉਹ ਬਣਦੀ ਕਾਰਵਾਈ ਵੀ ਕਰਨਗੇ।
ਦੇਖੋ, ਜਿਹੜੀ ਇਹ ਫਿਲਮ ਦੀ ਤੁਸੀਂ ਮੈਨੂੰ ਦੱਸਿਆ ਹੈਗਾ, ABC film ਦੀ ਕੋਈ ਸ਼ੂਟਿੰਗ ਚੱਲ ਰਹੀ ਹੈ ਪਿਛਲੇ 10 ਕੁ ਦਿਨਾਂ ਤੋਂ, ਤੁਸੀਂ ਹੀ ਮੈਨੂੰ ਦੱਸਿਆ ਕਿ 10 ਦਿਨਾਂ ਤੋਂ ਫਿਲਮ ਦੀ ਸ਼ੂਟਿੰਗ ਚੱਲਦੀ ਪਈ ਹੈ, ਤੇ ਇਸ ਸੰਬੰਧ ਦੇ ਵਿੱਚ ਜਿਹੜੀ ਕੋਈ ਪਰਮਿਸ਼ਨ, ਰਿਕੁਆਇਰਡ ਪਰਮਿਸ਼ਨ ਹੈਗੀ ਆ, ਉਹ ਮੇਰੇ ਆਫਿਸ ਦੇ ਵਿੱਚ ਕੋਈ ਪਰਮਿਸ਼ਨ ਨਹੀਂ ਆਈ ਹੈਗੀ ਇਸ ਸੰਬੰਧ। ਇਹ ਤੁਸੀਂ ਮੇਰੇ ਧਿਆਨ 'ਚ ਇਹ ਗੱਲ ਲਿਆਂਦੀ ਹੈਗੀ ਹੈ ਤੇ ਇਸ ਤਰੀਕੇ ਦੀ ਕੋਈ ਕੰਪਲੇਂਟ ਮੈਨੂੰ ਪਹਿਲਾਂ ਨਹੀਂ ਆਈ ਹੈਗੀ, ਸਾਡੇ ਦਫ਼ਤਰ ਨੂੰ ਮੈਨੂੰ ਕੋਈ ਕੰਪਲੇਂਟ ਨਹੀਂ ਆਈ ਹੈਗੀ। ਜੇ ਕੁਛ ਇੱਦਾਂ ਹੈਗਾ ਕਿ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ, ਵੈਸੇ ਵੀ ਜਦੋਂ ਅਸੀਂ ਕੋਈ ਪਰਮਿਸ਼ਨ ਦਿੰਦੇ ਹੈਗੇ ਹਾਂ ਤੇ ਉਹਦੇ ਵਿੱਚ ਸਪਸ਼ਟ ਤੌਰ 'ਤੇ ਲਿਖਿਆ ਜਾਂਦਾ ਹੈਗਾ ਕਿ ਕੋਈ ਵੀ ਟ੍ਰੈਫਿਕ ਡਿਸਰਪਸ਼ਨ ਜਾਂ ਕਿਸੇ ਵੀ ਲੋਕਾਂ ਨੂੰ ਕੋਈ ਵੀ ਇਨਕਨਵੀਨੀਅੰਸ ਨਹੀਂ ਕੀਤੀ ਜਾਊਗੀ। ਜੇ ਇਸ ਤਰੀਕੇ ਦੀ ਕੋਈ ਗੱਲ ਹੈਗੀ ਹੈ, ਸਭ ਤੋਂ ਪਹਿਲਾਂ ਤਾਂ ਅਸੀਂ ਇਹ ਚੈੱਕ ਕਰਾਂਗੇ ਕਿ ਕੀ ਉਹਨਾਂ ਨੇ ਪਰਮਿਸ਼ਨ ਲਿੱਤੀ ਹੈਗੀ ਹੈ, ਕਿਉਂਕਿ ਮੇਰੇ ਦਫ਼ਤਰ ਦੇ ਥਰੂ ਨਹੀਂ ਨਿਕਲੀ। ਕਈ ਵਾਰੀ ਇਹ ਹੁੰਦਾ ਹੈਗਾ ਕਿ ਮੈਂ ਦਫ਼ਤਰ ਦੇ ਵਿੱਚ ਨਹੀਂ ਹੁੰਦਾ ਹੈਗਾ ਜਾਂ ਕੋਈ ਮੀਟਿੰਗ ਚੰਡੀਗੜ੍ਹ ਗਏ ਹਾਂ ਜਾਂ ਬਾਹਰ ਗਏ ਹੈਗੇ ਹਾਂ, ਤਾਂ ਡਾਇਰੈਕਟਲੀ ਮੈਮ ਤੋਂ ਪਰਮਿਸ਼ਨ ਲੈ ਲਿੱਤੀ ਜਾਂਦੀ ਹੈ। ਵੈਸੇ ਸਾਰੀਆਂ ਪਰਮਿਸ਼ਨਸ ਮੇਰੇ ਥਰੂ ਰੂਟ ਹੁੰਦੀਆਂ ਨੇ ਅਤੇ ਸਭ ਤੋਂ ਪਹਿਲਾਂ ਇਹ ਸਟੇਟ ਅਫਸਰ ਨੂੰ ਬੁਲਾ ਕੇ ਚੈੱਕ ਕੀਤਾ ਜਾਊਗਾ ਅਤੇ ਦੂਜਾ, ਜੇ ਉਹਨਾਂ ਵੱਲੋਂ ਕੋਈ ਅਨਅਧਿਕਾਰੀ ਤੌਰ 'ਤੇ ਕੋਈ ਟ੍ਰੈਫਿਕ ਡਿਸਰਪਸ਼ਨ ਕੀਤੀ ਹੋਈ ਆ ਤਾਂ ਉਸ ਸੰਬੰਧ ਦੇ ਵਿੱਚ ਪੁਲਿਸ ਨੂੰ ਵੀ ਦੱਸਿਆ ਜਾਊਗਾ ਅਤੇ ਜਿਹੜੀ ਬਣਦੀ ਕਾਰਵਾਈ ਹੈਗੀ ਉਹ ਕੀਤੀ ਜਾਊਗੀ।
ਖੈਰ, ਵੇਖਣ ਵਾਲੀ ਗੱਲ ਹੁਣ ਇਹ ਹੈ ਕਿ ਲੋਕਾਂ ਤੇ ਸ਼ਰਧਾਲੂਆਂ ਨੂੰ ਹੋਣ ਵਾਲੀਆਂ ਦਿੱਕਤਾਂ ਨੂੰ ਦੇਖਦੇ ਹੋਏ ਪ੍ਰਸ਼ਾਸਨ ਕਿੰਨੀ ਜਲਦੀ ਇਸ ਮਸਲੇ ਦਾ ਹੱਲ ਕਰਦਾ ਹੈ। ਅੰਮ੍ਰਿਤਸਰ ਤੋਂ ਸੁਖਚੈਨ ਸਾਗਰ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।